ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸਾਹਬਾਜਪੁਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਦਿਆਲਪੁਰੇ ਤੋਂ ਵੀ ਥੋੜੀ ਦੂਰੀ ਹੈ ਸਾਹਬਾਜਪੁਰ ਤੋਂ। ਜਦੋਂ ਆਪਾਂ ਦਿਆਲਪੁਰੇ ਨੂੰ ਜਾਂਦੇ ਹਾਂ, ਠੀਕ ਹੈ ਜੀ, ਤਕਰੀਬਨ ਇਸੇ ਸੜਕ ਦੇ ਉੱਪਰ PH ਇੱਟਾਂ ਵਾਲਾ ਭੱਠਾ, ਠੀਕ ਹੈ ਜੀ, ਮੇਨ ਨਿਸ਼ਾਨੀ ਆ। ਸੋ ਬਾਕੀ ਪਹਿਲਾਂ ਵੀ ਆਪਾਂ ਕਾਫੀ ਮਾਲ, ਕਾਫੀ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਜ਼ਿਆਦਾਤਰ ਵਹਿੜਾਂ ਗਾਵਾਂ ਇਸ ਕਿੱਲੇ ਦੇ ਉੱਪਰੋਂ ਆਉਂਦੇ ਰਹਿੰਦੇ ਆ ਪਸ਼ੂ। ਪਿੱਛੇ ਜੇ ਵੀ ਆਪਾਂ 2-3 ਦਿਨ ਪਹਿਲਾਂ ਵੀ ਇੱਕ ਅਪਡੇਟ ਦਿੱਤੀ ਸੀ ਤੁਹਾਨੂੰ, ਉਹਦੇ ਵਿੱਚ ਵੀ ਤਿੰਨ ਕੁ ਵਹਿੜਾਂ ਦਿਖਾਈਆਂ ਸੀ। ਅੱਜ ਤਕਰੀਬਨ ਤੁਹਾਨੂੰ ਦੋ ਤੋਂ ਤਿੰਨ, ਤਿੰਨ ਕੁ ਨਗ ਵੈਸੇ ਦਿਖਾਉਣੇ ਸੀਗੇ, ਠੀਕ ਹੈ ਜੀ। ਹੁਣ ਮੌਕੇ ਤੇ ਜਿਹੜੀਆਂ ਦੋ ਵਹਿੜਾਂ ਦੀ ਆਪਾਂ ਗੱਲਬਾਤ ਕਰਾਂਗੇ। ਮਾਲ ਆਇਆ ਗਿਆ ਰਹਿੰਦਾ ਕਿੱਲੇ ਦੇ ਉੱਪਰ। ਬਾਕੀ ਮੇਰਾ ਭਰਾ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਸੋ ਤਰੀਕ ਅੱਜ 17 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 5 ਕੁ ਵਜੇ ਦਾ। ਦੋ ਵਹਿੜਾਂ ਦਿਖਾਉਣੀਆਂ, ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਬਾਕੀ ਪੂਰੀ ਗੱਲਬਾਤ ਕਰਾਂਗੇ ਆਪਾਂ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ।
ਠੀਕ ਹੈ। ਹੋਰ ਭਾਜੀ ਸੇਮੇ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਆ?
ਸਤਿ ਸ੍ਰੀ ਅਕਾਲ ਮਹਾਰਾਜ, ਵਧੀਆ ਠੀਕ ਠਾਕ ਜੇ?
ਮੈਂ ਨਾ ਬਾਬੇ ਨਾਨਕ ਦੀਆਂ ਕਿਰਪਾ ਪੂਰੀ।
ਹਾਂਜੀ ਹਾਂਜੀ।
ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ। ਲੈ ਵੀ ਬਲਜੀਤ, ਉਦੋਂ ਵੀ ਆਪਾਂ ਤਿੰਨ ਕੁ ਵਹਿੜਾਂ ਦਿਖਾਈਆਂ ਸੀ ਵੀਰਾਂ ਨੂੰ, ਮਾਲ ਚਲੋ ਵਿਕ ਬੁੱਕ ਹੀ ਗਿਆ ਸਾਰਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਅੱਜ ਜਿਹੜੀਆਂ ਵਹਿੜਾਂ ਆਪਣੇ ਕੋਲ ਆ ਦੋਵੇਂ ਬਿਲਕੁਲ ਸੱਜਰ ਹੀ ਸੂਈਆਂ ਨੇ।
ਹਾਂਜੀ, ਤਾਜ਼ੀਆਂ ਸੂਈਆਂ ਵੀਰ ਜੀ ਰਾਤ ਦੀਆਂ।
ਦੋਨੋਂ ਰਾਤ ਹੀ ਸੂਈਆਂ ਨੇ।
ਆਹ ਰਾਤ ਸੂਈ ਆ ਤੇ ਆਹ ਕੱਲ ਸਵੇਰ ਦੀ ਸੂਈ, ਆਪਾਂ ਲੱਦਣ ਗਏ ਤੇ ਉੱਥੇ ਸੂਈ ਉਹਨਾਂ ਦੇ ਘਰੇ ਹੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਰਾਤ ਤਕਰੀਬਨ ਇਹ ਸੂਈਆਂ ਨੇ ਦੋਨੋਂ ਵਹਿੜਾਂ, ਚੰਗੀਆਂ ਸਾਫ ਸੁਥਰੀਆਂ ਵਹਿੜਾਂ ਨੇ, ਪੂਰੀ ਤਸੱਲੀ ਨਾਲ ਦਿਖਾਵਾਂਗੇ।
ਆਹ ਤੇ ਨਗੀਨਾ ਹੀ ਆ ਤੇ ਵੇਖੋ ਇੱਧਰ ਦੇਖੋ।
ਆ ਚੰਗੀ ਵਹਿੜ ਆ ਹਨਾ, ਬਾਕੀ ਨਸਲ ਜਾਤ ਇਹ ਵੀ ਚੰਗੀ ਆ।
ਹਾਂਜੀ।
ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਬਿਲਕੁਲ ਗੁਲਾਬੀ ਪਿੰਕ ਥਣ ਆ, ਵੰਡਾਂ ਵਿਰਲਾਂ ਬਹੁਤ ਜ਼ਿਆਦੀਆਂ ਚੰਗੀਆਂ। ਸੋ ਚੰਗੀ ਸਪੇਸ ਗੈਪ ਉੱਤੇ ਥਣ ਲੱਗਾ।
ਹਾਂਜੀ।
ਲੈ ਵੀ ਬਲਜੀਤ, ਸ਼ੁਰੂਆਤ ਇਸੇ ਵਹਿੜ ਤੋਂ ਕਰ ਲਾ, ਸੂਬਿਆਂ ਦੀ ਪੂਰੀ ਡਿਟੇਲ ਸਾਂਝੀ ਕਰ ਦਈਏ।
ਹਾਂਜੀ। ਸੂਆ ਵੀਰ ਜੀ ਪਿਓਰ ਦੂਜਾ।
ਸੂਆ ਦੂਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ।
ਬੱਚਾ ਮਗਰ ਦੇ ਮਗਰ ਵੱਛੀ ਆ।
ਮਗਰ ਵੱਛੀ ਜੋ, ਵੱਛੀ ਵੇਖੋ ਕਿੱਡੀ ਬਰੀਡ ਵਾਲੀ ਆ।
ਲਓ ਜੀ, ਮਗਰ ਵੱਛੀ ਆ, ਡੱਬੀ ਵੱਛੀ ਆ ਗਈ ਹੈ ਪੂਰੀ ਨਸਲ ਬਰੀਡ ਦੇ ਵਿੱਚ।
ਹਾਂਜੀ।
ਆਹ ਦੇਖੋ, ਸੋ ਨਾੜੂਆ ਬਿਲਕੁਲ ਗਿੱਲਾ ਨਾੜੂਆ ਨਾਲ ਆ ਬੱਚੇ ਦੇ, ਮਗਰ ਵੱਛੀ ਬਹੁਤ ਸ਼ਾਨਦਾਰ ਕੁਆਲਿਟੀ ਆ, ਠੀਕ ਹੈ ਜੀ।
ਹਾਂਜੀ।
ਸਟੇਟ ਪਟਾ, ਬਾਕੀ ਡਿਜ਼ਾਈਨ ਬੱਚੇ ਦਾ ਵੀ ਚੰਗਾ ਤੇ ਡਿਜ਼ਾਈਨ ਇਹਦੀ ਮਦਰ ਦਾ ਵੀ ਚੰਗਾ, ਮਤਲਬ ਬਿਲਕੁਲ ਛੋਟਾ ਕੰਨ ਤੇ ਵੱਡਾ ਕੱਦ ਕਾਠ ਆ। ਓਕੇ ਬਲਜੀਤ, ਬਾਕੀ ਮਾਰਨਿੰਗ ਕੋਈ ਇੱਕ ਦੋ ਚਵਾਈਆਂ ਹੋ ਗਈਆਂ,
ਇਹ ਹਾਂਜੀ ਵੀਰ ਜੀ, ਸਵੇਰੇ ਵੀ ਚੋਈ ਤੇ ਰਾਤ ਵੀ ਚੋਈ।
ਮਤਲਬ ਕਿ ਰਾਤੀ ਜਦੋਂ ਸੂਈ ਉਦੋਂ ਵੀ ਧਾਰ ਆਪਾਂ ਕੱਢ ਲਈ ਆ।
ਹਾਂਜੀ, ਇੱਕ ਵੇਲੇ ਜੇਰ ਪਾਤੀ ਇਹਨੇ ਤੇ ਮੁੜ ਕੇ ਆਪਾਂ ਚੋਲੀ।
ਆਹ ਵੀ ਤਕਰੀਬਨ ਸ਼ਾਮੀ ਸ਼ੂਮੀ ਸੂਈ ਆ ਹਨਾ, ਠੀਕ ਆ।
ਹਾਂਜੀ ਹਾਂਜੀ।
ਤੇ ਮਾਰਨਿੰਗ ਵੀ ਚਵਾਈ ਕਰ ਲਈ ਆ, ਵੀ ਦੋ ਚਵਾਈਆਂ ਹੋ ਗਈਆਂ ਨੇ, ਠੀਕ ਆ।
ਮਾਰਨਿੰਗ ਵੀ ਚਵਾਈ। ਹਾਂਜੀ ਹਾਂਜੀ। ਚਵਾਈ ਤੇ ਵੀਰ ਜੀ ਇੱਕ ਨੰਬਰ ਆ ਦੇ, ਜੱਡਾ ਵਧੀਆ ਥਣ ਲੱਗਾ ਵੇਖੋ।
ਬਾਕੀ ਥਣ ਬੜਾ ਸਵਾਦੀ ਆ, ਆ ਮਾਰੋ ਝਾਤ। ਬਾਕੀ ਸਫਾਈਆਂ ਦੋਸਤੋ ਬਹੁਤ ਸੋਹਣੀਆਂ ਨੇ, ਤੁਸੀਂ ਵੇਖੋ ਵਿਰਲਾ ਵੰਡਾ ਮੁੱਠੀ ਮੁੱਠੀ ਥਣ ਆ।
ਹਾਂਜੀ।
ਤੇ ਬਾਕੀ ਚਵਾਈ ਕਿਉਂ ਨਾ ਚੰਗੀ ਹੋਊਗੀ ਇਹੋ ਜਿਹੇ ਪਸ਼ੂ ਦੀ, ਠੀਕ ਆ ਜੀ। ਸੋ ਕੱਦ ਵੱਡਾ, ਕੋਈ ਵੀ ਵੀਰ ਆਪਣਾ ਸੌਦਾ ਕਰਦਾ, ਹਾਈਟ ਕੱਦ ਵੱਡਾ ਵੈੜ ਦਾ। ਚਲੋ ਮੰਨ ਲਓ ਵੀ ਜਿਵੇਂ ਕੱਲ ਸ਼ਾਮੀ ਸੂਈ ਹੈ, ਰਾਤੀ ਸੂਈ ਹੈ, ਥੋੜੀ ਸੂਸਵਾ ਦੇ ਵਿੱਚ ਆ, ਲੇਵੇ ਦੀ ਸਾਫ ਸੁਥਰੀ ਹੈ, ਕੱਦ ਬੁੱਤ ਵੱਡਾ, ਵੇਲ ਬੋਲ ਤੁਸੀਂ ਇੱਕ ਪਾਸੇ ਝਾਤ ਮਾਰੋ, ਸਪੈਸ਼ਲ ਵੇਲ, ਚੰਗੀ ਲੰਬਾਈ, ਚੰਗੀ ਲੈਂਥ, ਤੇ ਨਾਲ ਦੀ ਨਾਲ ਚਲੋ ਪਲੱਸ ਪੁਆਇੰਟ ਆ, ਮਗਰ ਵੱਛੀ ਵੀ ਬਹੁਤ ਚੰਗੀ ਪਾਈ ਆ ਕਰਮ ਵਾਲੀ ਨੇ।
ਹਾਂਜੀ।
ਹਾਂ, ਲਿਓ ਜੀ, ਆਹ ਦੇਖੋ। ਤੇ ਮੈਂ ਵੀਰ ਐ ਨੂੰ ਤੋਰਦੇ ਆ ਮਾੜਾ ਗੇਟ ਵਾਲੇ ਪਾਸੇ ਨੂੰ ਲੰਬਾ ਤੋਰਦੇ ਆ ਵੀ, ਤੋਰ ਦੋ, ਤੋਰ ਦੋ।
ਮੈਂ ਦੱਸਦਾ, ਤੂੰ ਤੋਰ। ਵੱਛੀ ਦਾ ਕੱਦ ਕੁੱਦ ਵੇਖੋ ਵੀਰ ਜੀ, ਐ ਕੁੜੇ ਡਾਂਗ ਵਾਂਗੂ ਸਿੱਧੀ ਆ।
ਹਾਂ, ਵਜਨ ਲੋਡ ਵੀ ਚੰਗਾ ਵੈੜ ਨੂੰ, ਬਾਕੀ ਸੂਸ ਸੁਭਾਅ ਦੇ ਵਿੱਚ ਆ। ਚਲੋ ਸਾਰੇ ਭਰਾ ਇਹਨਾਂ ਕੁ ਆਈਡੀਆ ਲਾ ਹੀ ਲੈਂਦੇ ਆ ਵੀ ਅੱਜ ਭਲਕ ਦੇ ਵਿੱਚ ਜਿਹੜਾ ਪਸ਼ੂ ਸੂਇਆ, ਮਗਰ ਵੱਛੀ ਹੈ, ਚਬਾਈ ਦੀ ਬੜੀ ਚੰਗੀ ਨਿਕਲੀ ਆ, ਬੂਥੀ ਬਾਥੀ ਚੰਗੀ ਆ, ਠੀਕ ਆ।
ਹਾਂਜੀ
ਹਾਂ, ਕੋਈ ਨੀ ਬਲਜੀਤ, ਤੋਰ ਦੇ ਲੰਮਾ ਇਹਨੂੰ। ਆਹ ਦੇਖੋ, ਬਾਕੀ ਦੁੱਧ ਦਾ ਮੇਰਾ ਭਰਾ ਤੁਸੀਂ ਆਪ ਹੀ ਆਈਡੀਆ ਲਾ ਲਿਆ ਜੇ, ਬਿਲਕੁਲ ਫਿਕਸ ਲੇਵਾ, ਕੰਪੈਕਟ ਅੱਡਰ ਆ, ਠੀਕ ਆ ਜੀ, ਨਿੱਗਰ ਚੱਡੇ ਦੀ ਆ।
ਵੀਰ ਜੀ, ਹਾਂਜੀ ਦੁੱਧ ਵੀ ਵੀਰ ਜੀ ਪਹਿਲਾਂ ਨੇ 22-23 ਕਿਲੋ ਕੱਢਿਆ ਨੇ।
ਅੱਛਾ, ਪਹਿਲਣ ਨੇ ਚੰਗੀ
ਹਾਂਜੀ ਹਾਂਜੀ, ਇਹਨੂੰ ਬਾਕੀ ਆਂਦਾ ਵੀ ਕੀ 25 ਕਿਲੋ ਦੁੱਧ।
ਨਹੀਂ, ਚੰਗਾ ਚਵਾਉਣਾ ਵੀ ਚਾਹੀਦਾ।
ਬਾਕੀ ਠੰਡੀ ਸੀਲ ਕੋਈ ਭਾਵੇਂ ਹੱਥ ਨਾਲ ਹੀ ਚਵਾਈ ਕਰਦੇ, ਇਹ ਨਹੀਂ ਕੋਈ ਮਸ਼ੀਨ ਨਾਲ।
ਹਾਂ, ਫਾੜੀ ਵਾਲਾ ਚੱਡਾ ਪਾੜ ਵਾਲਾ ਹਨਾ।
ਹਾਂਜੀ ਹਾਂਜੀ
ਬਾਕੀ ਮੇਰੇ ਭਰਾ ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸਿਓਂ ਤਸੱਲੀ ਨਾਲ ਦੇਖੋ। ਸੋ ਰੰਗ ਭਾਗ ਲੱਗੇ ਪਏ ਆ, ਬਹੁਤ ਚੰਗੀ ਵੱਛੀ ਨੂੰ ਅੱਡਰ ਦੀ ਕੁਆਲਿਟੀ ਆ, ਲੇਵੇ ਲੂਵੇ ਦੀ ਬੜੀ ਸੋਹਣੀ ਆ, ਠੀਕ ਆ ਜੀ, ਸਾਫ ਸੁਥਰਾ ਲੇਵਾ। ਸੋ ਮਗਰ ਵੀ ਵੱਛੀ ਆ, ਚਲੋ ਪਲੱਸ ਪੁਆਇੰਟ ਆ, ਠੀਕ ਆ। ਓਕੇ ਜੀ, ਓਕੇ।
ਹਾਂਜੀ।
ਲੈ ਵੀ ਲੈ ਚੱਲ ਬਲਜੀਤ।
ਅੜ
ਅੱਛਾ, ਤੇ ਬਲਜੀਤ ਡਿਮਾਂਡ ਮੁੱਲ ਕਿਹਦਾ ਕਰਤਾ?
ਡਿਮਾਂਡ ਤੇ ਵੀਰ ਜੀ ਵੱਛੀ ਰਹਿੰਦੀ, ਭਾਵੇਂ ਲੱਖ ਦੀ ਵੇਚਦੇ, ਪਰ ਆਪਾਂ ਗਲਤ ਮੁੱਲ ਨਹੀਂ ਕਰਨਾ।
ਹਾਂ ਹਾਂ, ਜਾਇਜ਼ ਕਰਕੇ ਹਨਾ,
90 ਕਰ ਲਈਏ,
90 ਜਾਇਜ਼ ਕਰਕੇ ਦੇ ਦਈਏ ਇਹਨੂੰ, ਕਰਨ ਨੂੰ ਜੋ ਮਰਜ਼ੀ ਬਲਜੀਤ ਕਰ ਲਗੇ ਜੇ ਤੇ ਹੈ।
85,000 ਮੁੱਲ ਕਰਾਂਗੇ, 80,000 ਦੀ ਦੇ ਦਾਂਗੇ।
ਆ 80,000 ਦੀ ਹਾਂ ਨਾ ਜੀ।
ਹਾਂਜੀ ਕਰ ਦਾਂਗੇ ਹੋਰ ਮਾਨਤਾਨ।
ਲਓ ਵੀ ਹੋਰ ਵੀ ਮਾਨਤਾਨ ਹੋ ਜਾਊਗਾ।
ਤੇ ਬਾਕੀ ਵੱਛੀ 'ਚ ਕੋਈ ਸ਼ੱਕ ਨਹੀਂ ਆ।
ਹਾਂ, ਮਗਰ ਚੰਗੀ ਸੋਹਣੀ ਬੇਲਦੀ ਆ, ਬਹੁਤ ਵਧੀਆ।
ਹਾਂਜੀ
ਸੋ ਰੰਗਬਾਜ਼ ਵੈੜ ਤੇ ਰੰਗਬਾਜ਼ੀ ਮਗਰ ਵੱਛੀ ਆ। ਸੋ 80,000 ਦੀ ਇਹ ਤੁਹਾਨੂੰ ਵੈੜ ਮਿਲੂਗੀ, 80,000 ਦੇ ਵਿੱਚੋਂ ਫਿਰ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਕਰ ਲਿਓ ਕੰਟੈਕਟ, ਚੰਗੀ ਵੈੜ ਆ, ਠੀਕ ਆ ਜੀ। ਸੋ ਦੁੱਧ ਜਿਹੋ ਜਿਹਾ ਹੁਣ ਸਮਾਂ ਆ ਗਿਆ, ਠੀਕ ਆ ਜੀ, ਉਸ ਅਕੋਰਡਿੰਗ ਦੁੱਧ ਵੀ ਚੰਗਾ ਚਵਾ ਜੂ।
ਹਾਂਜੀ, ਬਾਕੀ ਗਾੜੀ ਦੁੱਧ ਵਾਲੀ ਰੁੱਤ ਵੇਖੋ ਵੀਰ ਜੀ।
ਓਕੇ, ਹਾਂ ਲਓ ਜੀ, ਠੀਕ ਹੈ ਜੀ। ਸੋ ਬਹੁਤ ਵਧੀਆ ਖੂਬਸੂਰਤ ਆ, ਠੀਕ ਆ ਜੀ।
ਹਾਂਜੀ
ਸੋ ਸਫਾਈਆਂ ਜਿਹੜੀਆਂ ਆਪ ਮੁਹਾਰੇ ਜਿਹੜੀਆਂ ਤੁਹਾਨੂੰ ਝਲਕਾਂ ਮਾਰ ਕੇ ਦਿਖਾਈ ਦੇ ਰਹੀਆਂ ਨੇ। ਇਧਰ ਇੱਕ ਸੈਕਿੰਡ ਨੰਬਰ ਤੇ ਜਿਹੜੀ ਇੱਕ ਤੁਹਾਨੂੰ ਆਪਾਂ ਵੈੜ ਦਿਖਾਉਣੀ ਆ, ਇਹ ਵੀ ਬਲਜੀਤ ਤੁਸੀਂ ਦੱਸ ਰਹੇ ਜੇ ਵੀ ਰਾਤੀ ਸੂਈ ਆ।
ਹਾਂਜੀ, ਇਹ ਵੀਰ ਜੀ ਆਪਾਂ ਤੜਕੇ ਲਿਆਂਦੀ ਸੀ ਕੱਲ, ਤੇ ਉੱਥੇ ਸੂਪੀ ਸੀ ਜਾਂਦਿਆਂ ਨੂੰ ਆਪਣੇ।
ਹਾਂ ਠੀਕ ਹੈ, ਠੀਕ।
ਹਾਂਜੀ ਤੇ ਇਹਦੇ ਨਹੀਂ ਕੱਲ।
ਅੱਜ ਮਾਰਨਿੰਗ ਤੜਕੇ ਸੂਈ ਫਿਰ ਹੈ ਕੱਲ?
ਹਾਂਜੀ ਹਾਂਜੀ,
ਠੀਕ ਆ।
ਤੇ ਬੱਚਾ?
ਬੱਚਾ ਇਹਦੇ ਮਗਰ ਵੱਛੀ, ਵੱਛੀ ਨਾ ਕੁੜੇ ਬਹੁਤ ਹੀ ਛੋਟੀ ਜੀ, ਉਹ ਪਈ ਜੇ ਵੱਛੀ, ਦੁੱਧ ਅੱਧ ਨਹੀਂ ਉਹਨੇ ਪੀਤਾ ਤੇ ਪੂਰੀ ਹੋ ਗਈ ਆ।
ਅੱਛਾ ਅੱਛਾ ਹਾਂ, ਅੱਛਾ ਅੱਛਾ ਅੱਛਾ, ਮਤਲਬ ਕਿ ਜੰਮਦਿਆਂ ਸਾਰ ਬੱਚਾ ਐਕਸਪਾਇਰ ਹੋ ਗਿਆ ਨਾ,
ਹਾਂਜੀ, ਨਹੀਂ ਜੰਮਦਿਆਂ ਸਾਰ ਨਹੀਂ, ਮਤਲਬ ਅੱਜ ਹੋਇਆ ਵਾ।
ਅੱਜ ਹੋਇਆ।
ਹਾਂ, ਉਹ ਜੋ ਵੱਛੀ ਹੀ ਮਗਰ।
ਠੀਕ ਆ ਠੀਕ ਆ ਠੀਕ ਆ, ਦਿਖਾ ਦਾਂਗੇ। ਮਗਰ ਵੱਛੀ ਸੀਗੀ। ਆਪ ਸੂਏ ਕਿੰਨਵੇਂ ਆ?
ਹਾਂਜੀ, ਤੇ ਬਾਕੀ ਆਪ ਸੂਆ ਤੀਜਾ ਜੋ, ਤੇ ਬਾਕੀ ਕੋਈ ਗੱਲ ਨਹੀਂ, ਇਦਾਂ ਭਾਵੇਂ ਬੈਠੇ ਰਹੋ, 1 ਮਿੰਟ ਤੋਂ ਪਹਿਲਾਂ ਵੱਛੀ ਪਸਮਦੀ ਆ।
ਤੀਜਾ ਸੂਆ। ਆਹ ਦੇਖੋ, ਠੀਕ ਆ।
ਹਾਂਜੀ, ਤੇ ਬਾਕੀ ਚਵਾਈ ਦੀਆਂ ਤੇ ਹੱਦਾਂ ਹੀ ਪਰੇ ਜੋਦੇ, ਜਿੱਡਾ ਸੋਹਣਾ ਥਣ ਲੱਗਾ, ਇਹ ਚਵਾਈ ਮਾੜੀ ਥੋੜੀ ਹੋਣੀ ਇਹਦੀ।
ਬਾਕੀ ਮੇਰੇ ਵੀਰੋ ਇੱਕ ਵਾਰੀ ਪੂਰੀਆਂ ਹਾਂ ਲਓ ਜੀ, ਕਰੋ ਚੈੱਕ। ਬਾਕੀ ਬਹੁਤ ਸੋਹਣਾ ਰੋਕ ਰੋਕ ਦਾ ਥਣ ਆ ਤੇ ਤੀਜਾ ਸੂਆ ਇਹ ਵੈੜ ਸੂਈ ਹੈ, ਠੀਕ ਆ ਜੀ।
ਹਾਂਜੀ,
ਮਗਰ ਵੱਛੀ ਸੀ, ਤੁਹਾਨੂੰ ਦੱਸ ਹੀ ਦਿੱਤਾ, ਬਿਲਕੁਲ ਕੱਲ ਮਾਰਨਿੰਗ ਸੂਈ ਸਵਾਈ ਆ, ਮਗਰ ਵੱਛੀ ਸੀ, ਥੋੜਾ ਜਿਹਾ ਬੱਚਾ। ਵੈਸੇ ਜੇਕਰ ਆਪਾਂ ਗੱਲ ਕਰੀਏ ਭਾਵੇਂ ਕੋਈ 2, 4, 5 ਦਿਨਾਂ ਦਾ ਘੱਟ ਵੱਧ ਸੂਈ ਹੋ ਸਕਦੀ ਆ।
ਅਜੇ ਤੇ ਆ ਵੇਖੋ ਗਾਂ ਨੇ ਪੁੜੇ ਵੀ ਨਹੀਂ ਚੁੱਕੇ ਅਜੇ ਪੂਰੇ।
ਹਾਂ
ਹਾਂਜੀ, ਇਹ ਨਹੀਂ ਵੀ 4-5 ਦਿਨਾਂ ਦੀ ਸੂਈ ਹੋਊਗੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਸੋ ਪੁੜੇ ਪੜੇ ਹੋਏ ਬਿਲਕੁਲ, ਤੁਸੀਂ ਵੇਖੋਗੇ ਪੁੜੇ ਵੀ ਚੰਗੀ ਤਰ੍ਹਾਂ ਚੱਕੇ, ਠੀਕ ਆ ਜੀ।
ਹਾਂਜੀ
ਸੋ ਕੱਲ ਦੀ ਸੂਈ ਆ। ਬਾਕੀ ਮੇਰਾ ਭਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰ ਦਿਆਂਗੇ ਜਿਹੜੀ ਮਗਰ ਵੱਛੀ ਆ।
ਹਾਂਜੀ ਹਾਂਜੀ ਹਾਂਜੀ, ਆ ਜਾਓ।
ਬੱਚਾ ਬਿਲਕੁਲ ਛੋਟਾ ਸੀ ਨਾ। ਹਾਂ, ਆਹ ਦੇਖੋ, ਤੇ ਆ ਬਲਜੀਤ ਦਾ ਲੱਗਦਾ ਥੋੜਾ ਬਹੁਤਾ ਜਾਂ ਤਾਂ ਕਹਿਣਾ ਕਰੋਨਾ ਵੀ ਵੱਛੀ ਦੀ ਇਹ ਗੱਲਬਾਤ ਨਹੀਂ ਵੀ ਥੱਲੇ ਅਧੂਰੀ ਬਣੀ ਹੈ ਤੇ ਘੱਟ ਘੱਟ ਕੇ ਸੂਈ, ਉਹ ਗੱਲਬਾਤ ਨਹੀਂ ਹੈ ਨਾ।
ਹਾਂਜੀ ਹਾਂਜੀ ਹਾਂਜੀ, ਨਾ ਨਾ ਉਹ ਨਹੀਂ ਚੱਕਰ ਹੈਗਾ।
ਹਾਂ, ਵਾਰ ਪੂਰੇ ਦਿਨਾਂ ਤੋਂ ਸੂਈ ਆ।
ਬਾਕੀ ਥਾਣ ਵੇਖੋ ਕਿੱਡਾ ਸੋਹਣਾ ਲੱਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਇਹ ਨਹੀਂ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾਓ ਇੱਧਰ,
ਸੋ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ। ਆਹ ਦੇਖੋ, ਸੋ ਵੇਨਸ ਲੇਵੇ ਦੇ ਉੱਪਰ ਤੁਸੀਂ ਮਾਰੋ ਨਿਗਾਹ, ਠੀਕ ਆ ਜੀ। ਮੋਟੀ ਨਾੜ ਆ ਬਿਲਕੁਲ, ਮਿਲਕ ਨਾੜ ਵੀ ਮੋਟੀ ਆ ਦੋਵਾਂ ਪਾਸੇ,
ਉੱਤੋਂ ਵੀ ਪੂਰੀ ਚਮਕ ਦਮਕ ਹੈਗੀ ਵੱਛੀ ਦੀ।
ਪੂਰੀ ਚਮਕ ਦਮਕ ਵਾਲੀ, ਸ਼ਾਈਨਿੰਗ ਸ਼ੂਨਿੰਗ ਪੂਰੀ ਆ ਕਿ।
ਹਾਂਜੀ
ਲਓ ਜੀ, ਠੀਕ ਆ ਜੀ। ਖੜਵੇ ਪੁੱਠੇ ਦੀ ਆ, ਕੋਈ ਢਲਕਵਾਂ ਪੁੱਠਾ ਨਹੀਂਗਾ। ਬਾਕੀ ਹਾਈਟ ਦੀ ਗੱਲ ਕਰ ਲਈਏ ਤੇ ਵੱਡੀਆਂ ਵਹਿੜਾਂ 'ਚ ਵੀ ਆ ਜਾਂਦੀ ਆ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਪਲੱਸ ਮੰਨ ਕੇ ਵੀ ਸੌਦਾ ਕਰ ਲਿਓ। ਆਹ ਬੈਕ ਸਾਈਡ ਤੋਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। ਇਹ ਵੀ ਤਕਰੀਬਨ ਚਲੋ 2-3 ਟਾਈਮ ਆਪਾਂ ਚੋਈ ਲਈ ਹਨਾ।
ਹਾਂਜੀ, ਦੋ ਟਾਈਮ ਚੋਲੀ ਏ।
ਹਾਂ
ਇਹਦੇ ਥੱਲੇ ਵੀ 11-12 ਕਿਲੋ ਬੋਲਾ। ਹਾਂਜੀ
ਉਹ ਵੀ 11-12 ਕਿਲੋ ਬੋਲਾ ਇਹਦੇ ਥੱਲੇ ਆ, ਠੀਕ ਆ।
ਵੀਰ ਜੀ, 15-16 ਕਿਲੋ ਆਰਾਮ ਨਾਲ ਕੰਨੋਂ ਫੜੀ ਫਿਰੂਗੀ ਦੁੱਧ, ਜਿੱਡਾ ਖੁੱਲਾ ਲੇਵਾ ਲੱਗਾ।
ਹਾਂ ਬਿਲਕੁਲ ਬਿਲਕੁਲ। ਸੋ ਢਾਂਚਾ ਢੂੰਚਾ ਬਹੁਤ ਸੋਹਣਾ ਕਰਮ ਵਾਲੀ ਦਾ, ਢੇਲ ਢੁਲ ਪਿੰਡੇ ਦੀ ਵੀ ਕਾਫੀ ਆ।
ਹਾਂਜੀ ਹਾਂਜੀ,
ਬਾਕੀ ਚਵਾਈਆਂ ਚ ਆ ਕੇ ਥੱਲਿਓਂ ਵੀ ਹੋਰ ਖਿੜ ਜਾਣਾ ਇਹਨੇ, ਠੀਕ ਆ।
ਵੇਖ ਲਓ ਉਸੇ ਵੇਲੇ ਪਸਮ ਆਈ ਕਿ ਨਹੀਂ?
ਆਹ
ਤੁਹਾਨੂੰ ਪਤਾ ਆਪਦੀ ਤੇ ਵਾਹ ਪੂਰੀ ਲਾਉਣੀ, ਡੰਗਰ ਚੰਗਾ ਲਿਆਈਏ, ਗਾੜੀ ਕਿਸਮਤ ਆ।
ਨਹੀਂ ਨਹੀਂ, ਸਾਫ ਸੁਥਰਾ ਮੁੱਲ ਵੀ ਵੀਰੇ, ਚਲੋ ਅਗਲੇ ਨੇ ਪੈਸੇ ਲਾਉਣੇ, ਸਾਫ ਸੁਥਰੇ ਦਈਏ ਲਿਆ ਕੇ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਠੀਕ ਆ ਜੀ। ਸੋ ਮਾਲ ਦਾ ਹੀ ਮੁੱਲ ਜਿਹੜਾ ਮੰਗਿਆ ਜਾਂਦਾ, ਠੀਕ ਆ ਜੀ, ਮਾਲ ਚੰਗਾ।
ਲਿਆਉਣੇ ਆਪਾਂ ਦੋ ਨਾਗ ਹੀ ਹੁੰਦੇ, ਪਰ ਲਿਆਉਣੇ ਕੱਢ ਕੇ ਚੰਗੇ ਨਗੀਨੇ ਆ।
ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਇੱਕ ਵਾਰੀ ਜਿਹੜਾ ਸੇਮਾ ਖਲੋ ਜੇ ਜਿਹੜੇ ਡੰਗਰ ਤੇ ਮੁੜ ਕੇ ਹਿਲਦਾ ਥੋੜੀ ਏ, ਭਾਵੇਂ ਜੋ ਮਰਜ਼ੀ ਹੋ ਜੇ।
ਆ ਨਹੀਂ ਨਹੀਂ, ਫੇਰ ਤਾਂ ਮਰੋੜੀ ਪੱਟ ਕੇ ਆਉਂਦਾ ਹੈ।
ਹਾਂਜੀ,
ਲੈ ਵੀ ਕਰੋ ਚੈੱਕ। ਸੋ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਦਿਖਾ ਰਹੇ, ਠੀਕ ਆ ਜੀ। ਬਾਕੀ ਚੰਗੀ ਚਵਾਈ ਦੀ ਆ।
ਮੈਂ ਨਾ ਭਾਵੇਂ ਕੋਈ ਨਿਆਣਾ ਆ ਜੇ ਨਾ, ਉਹ ਵੀ ਚੋਲੂਗਾ।
ਬਸ ਠੀਕ ਆ। ਲਓ ਵੀ ਇਹ ਜਿਹੜੀ ਦੋਸਤੋ ਤੁਹਾਨੂੰ ਆਪਾਂ ਵੈੜ ਦਿਖਾਤੀ ਹੈ, ਤੀਜਾ ਸੂਆ ਸੂਈ ਆ। ਬੱਚੇ ਦੀ ਆਪਾਂ ਤੁਹਾਨੂੰ ਡਿਟੇਲ ਦਿੱਤੀ ਆ। ਬੱਚਾ ਬੇਸ਼ੱਕ ਇਹਦਾ ਐਕਸਪਾਇਰ ਹੋ ਗਿਆ, ਠੀਕ ਆ ਜੀ, ਅੱਜ ਹੀ ਐਕਸਪਾਇਰ ਹੋਇਆ।
ਹਾਂਜੀ,
ਬਾਕੀ ਥਣ ਥੱਪੇ ਵਾਲੀ ਹੈ ਕਰਮਾਂ ਵਾਲੀ, ਠੀਕ ਆ ਜੀ। ਲੇਵੇ ਲੂਵੇ ਦੀ ਬਾਹਲੀ ਜਿਆਦਾ ਸਾਫ ਸੁਥਰੀ ਆ। ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੇ, ਠੀਕ ਆ।
ਇੱਧਰ ਦੇਖਿਓ।
ਆਹ ਦੇਖੋ,
ਇਹਦੇ ਮੋਟਰ ਹੀ ਆ ਗਿਆ ਕੁੜੀ ਆ ਵੀ।
ਹਾਂ, ਲਓ ਜੀ, ਇਹ ਮਗਰਲੇ ਥਣਾਂ ਦੀ ਚੁਆਈ ਕਰੋ ਚੈੱਕ, ਠੀਕ ਆ। ਸੋ ਮੋਟੀ ਧਾਰ ਭੂਰ ਛਿੱਟੇ ਤੋਂ ਬਗੈਰ ਆ।
ਹਾਂਜੀ, ਆਹ ਬੋਲਾ ਜੋ ਵੇਖ ਲਓ ਖੱਟਾ।
ਬਿਲਕੁਲ ਜੀ, ਬਿਲਕੁਲ।
ਅੱਛੀ ਹੁੰਦੀ ਫਿਰ ਤੇ ਆਪਾਂ ਵੇਚਣੀ 60,000 ਦੀ।
ਆ ਆ
ਹੁਣ ਚਲੋ 5000 ਡਾ ਦਿੰਨੇ ਆ।
55 ਦੀ।
ਹਾਂਜੀ।
ਚਲੋ ਉਧਰਲੇ ਬੰਨੋਂ ਰਗੜਾ ਮਾੜਾ ਜਿਹਾ ਲਾਉਣਾ ਹੀ ਪੈਣਾ ਹਨਾ।
ਆਹੋ, ਤੇ ਬਾਕੀ ਇਹ ਨਹੀਂ ਵੀ ਕੋਈ ਚੌਂ ਪੰਜਾਂ 10 ਦਿਨਾਂ ਦੀ ਸੂਈ ਹੋਊਗੀ, ਕੱਲ ਦੀ ਵੱਛੀ ਸੂਈ ਆ ਗਰੰਟੀ ਨਾਲ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਕੂੜਾ ਬੱਚਾ ਬਿਲਕੁਲ ਆਪਾਂ ਦਿਖਾ ਹੀ ਦਿੱਤਾ ਚਲੋ ਹਨਾ। ਤੇ 55,000 ਦੀ
ਤੇ 55,000 ਦੀ
ਐਂਡ ਤੁਹਾਡੇ ਪਾਸੇ ਯੈਸ ਨੋ ਹੀ ਆ।
ਜੱਸ ਨਾ 53,000 ਦੀ ਦੇਣੀ, 100 ਰੁਪਿਆ ਛੋੜ ਹੀ ਕਰਨੀ ਹੈ ਬਸ 53 ਚੋਂ।
ਵੇਖ ਲਾ, 54 ਚੋਂ 53 ਚੋਂ। ਲਓ ਵੀ,
ਹਾਂ, 100 ਛੋੜ ਹੀ ਕਰਨੀ ਹੈ ਬਸ 100 ਰੁਪਿਆ ਨਾ।
ਲਓ ਵੀ 53,000 ਦੇ ਵਿੱਚੋਂ ਛੋਟ।
ਹਾਂਜੀ, 52,000 ਵਾਲਾ ਤੇ ਫੋਨ ਨਾ ਲਾਵੇ।
ਲਓ ਵੀ 53,000 ਦੇ ਵਿੱਚੋਂ ਚਲੋ ਵੀਰਾਂ ਦਾ ਵੀ ਛੋਟ ਕਰਾਂਗੇ 100 ਰੁਪਈਆ।
ਹਾਂਜੀ, ਉਹ ਵੀ ਵੱਛੀ ਥੋੜੀ ਤਾਂ ਠਾਂ ਹੋ ਗਈ ਕਰਕੇ, ਨਹੀਂ ਤੇ ਗਾਂ 60,000 ਦੀ ਸੀ।
ਚਲੋ ਥੋੜਾ ਜਿਹਾ ਲੇਸ ਲੱਗਦੀ ਆ। ਆ ਬਿਲਕੁਲ ਬਿਲਕੁਲ, ਜਿੰਨੀ ਕੋ ਪਿੰਡੇ ਪੁੰਡੇ ਦੀ ਸਾਫ ਆ, ਲੇਵੇ ਦੀ ਸਾਫ ਆ।
ਤੁਹਾਨੂੰ ਪਤਾ। ਹਾਂਜੀ
ਸੋ ਮਗਰ ਵੱਛੀ ਖੜੀ ਹੁੰਦੀ ਇਹਦੇ ਅੱਜ, ਤੇ ਭਾਵੇਂ ਕੋਈ 60,000 ਦੀ ਖਰੀਦ ਲੈਂਦਾ, ਭਾਵੇਂ 62 65,000 ਦੀ, ਠੀਕ ਆ ਜੀ।
ਹਾਂਜੀ, ਜਿੱਡੀ ਸਾਫ ਥੱਲਿਓਂ।
ਤੇ ਅੱਜ ਚਲੋ ਉਹੀ ਤੁਹਾਨੂੰ ਥੋੜੀ ਲੇਸ ਲੱਗਣੀ ਆ ਵੀ ਜਿਹੜਾ ਬੱਚਾ ਐਕਸਪਾਇਰ ਹੋ ਗਿਆ, ਉਹਦੇ ਕਰਕੇ 53,000 ਦੀ ਇਹ ਅੱਜ ਆਪਣੇ ਭਰਾਵਾਂ ਨੂੰ ਵਹਿੜ ਮਿਲੂਗੀ।
ਹਾਂਜੀ, ਹਾਂ,
ਵੱਛੀ ਇਹ ਵੀ ਬੜੀ ਚੰਗੀ ਵਿਖਾਈ ਆ ਤੁਹਾਨੂੰ, ਕੱਦ ਬੁੱਤ ਵਾਲੀ ਆ, ਵੱਡੀ ਆ, ਲੇਵੇ ਭਾਂਡੇ ਦੀ ਬੜੀ ਖਬਰਦਾਰ ਆ। ਸੋ ਦੋ ਨਗ ਅੱਜ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਦੋ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਵਹਿੜ ਇਹ ਵੀ ਨਹੀਂ ਛੱਡਣ ਵਾਲੀ ਮੇਰੇ ਭਰਾ, ਪਾ ਲਿਓ ਮਜ਼ਬੂਤੀ ਦੇ ਨਾਲ ਹੱਥ।
ਵਹਿੜਾਂ ਦੇ ਭਾਵੇਂ ਮੈਂ ਨਾ ਅੱਖਾਂ ਮੀਟ ਕੇ ਲੈ ਜਾਣ ਤੇ।
ਹਾਂ ਹਾਂ, ਬੱਚਾ ਬਹੁਤ ਚੰਗਾ ਪਾਤਾ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਲੈ ਵੀ ਬਲਜੀਤ ਵੀਰੇ, ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ 73407 40212 ਤੇ ਸੇਮੇ ਸਬਾਜਪੁਰੀ ਦਾ ਹੈਗਾ ਨੰਬਰ 9814461459।
ਠੀਕ ਆ, ਠੀਕ ਆ ਬਈ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਸਤਿ ਸ਼੍ਰੀ।